ਲੱਗੇ ਆ।
ਰੋਜ਼ ਦੇਖਣਾ ਤੁਸੀਂ ਮਾਰਕੀਟ।
ਉੱਚੀ ਨਹੀਂ ਬੋਲਣਾ ਹੈਗਾ ਤੁਸੀਂ।
ਤੁਸੀਂ ਕਿਉਂ ਨਹੀਂ ਤੁਸੀਂ ਉੱਚੀ ਬੋਲੋਗੇ?
ਤੁਸੀਂ ਰਹਿਣ ਦਖਲ ਨਹੀਂ ਦੇਣਾ ਤੁਸੀਂ ਇਸ ਕੰਮ ਦੇ ਵਿੱਚ।
ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਮੈਂ ਡਿਊਟੀ ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ। ਤੁਸੀਂ ਤੁਸੀਂ ਲਓ, ਤੁਸੀਂ ਪੁਲਿਸ ਹੰਡਰਡ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ ਤੇ ਮੈਂ ਦਊਂਗਾ, ਮੈਂ ਦਊਂਗਾ।
ਚਲੋ ਮੈਂ ਚੱਲਦਾ, ਤੁਸੀਂ ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਲਈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ ਹੈ?
ਹਾਂ, ਬਾਰੀ ਇਹਨਾਂ ਗੱਲਾਂ ਨੂੰ ਤੁਸੀਂ ਕੀ ਸਮਝਦੇ ਆ?
ਕੀ ਸਮਝਦੇ ਹੋ ਤੁਸੀਂ ਮੈਨੂੰ? ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ ਤੁਸੀਂ?
ਆ ਤੁਸੀਂ ਕਾਹਦਾ ਰੱਬ ਦੇਣਾ ਹੈ?
ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ, ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ, ਹੁਣੇ ਕਰੋ।
ਸਾਡੇ ਤੇ ਉਹ ਪੈ ਕੋਈ। ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਉਹ ਤੇ ਫਿਰ ਤੂੰ ਕਬਜ਼ਾ ਕਰ ਲੈਣਾ, ਬਰਾਂਡੇ ਤੇ ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ, ਪਬਲਿਕ ਪੈਸੇ 'ਚ ਆ ਹੈ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ, ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਹਾਂ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ ਫਿਰ, ਸਾਫ਼ ਕਰੋ ਫਿਰ, ਦਸ ਫਿਰ ਸਾਫ਼ ਕਰੋ।
ਤੁਸੀਂ ਲਗਾਓ, ਅਸੀਂ ਚੱਕਦੇ ਆ। ਕੋਈ ਨਹੀਂ ਫਿਰ
ਆਪਾਂ ਦੱਸਣਾ ਨੀ। ਕਿਉਂ ਨਹੀਂ ਦੱਸਣਾ?
ਇਹ ਤਾਂ
ਭਾਜੀ ਦਸ
ਘਰਾਂ ਦੇ ਜੇਸੀ
ਰੋਜ਼ ਲੱਗਦਾ ਸੀ।
ਚੱਲ ਲਾ ਯਾਰ ਤੂੰ
ਨਹੀਂ ਨਹੀਂ, ਮੈਂ ਨਹੀਂ ਲਾਣਾ।
ਲਾ ਫਿਰ।
ਨਹੀਂ ਐਕਸ਼ਨ ਕਰਕੇ ਦਿਖਾ ਚੱਲ।
ਮੇਰੀ ਮੇਰੀ ਗੱਲ ਨਹੀਂ, ਜਿਹੜੇ ਲੱਗਦੇ ਸੀ ਪਹਿਲਾਂ ਬੰਦ ਕਰਾਏ ਹੁੰਦੇ, ਰੋਜ਼ ਲੱਗਦੇ ਆ।
ਉਹ ਤੁਸੀਂ ਤੁਸੀਂ ਹੁਣ ਲਾਓ ਯਾਰ, ਲਾਓ, ਲਾ ਫਿਰ, ਚੱਲ
ਅੱਜ ਤੱਕ ਮੈਂ ਤਾਂ ਲਾਣਾ ਹੀ ਨਹੀਂ, ਅਸੀਂ ਤਾਂ ਰੋਜ਼ ਦੇਖਦੇ, ਵੀਹ ਸਾਲ ਹੋ ਗਏ।
ਜਾਂ ਹੁਣ ਬੰਦ ਕਰਾਉਣ ਆ ਗਏ, ਹੁਣ ਤੁਸੀਂ ਲੜ ਰਹੇ ਆ।
ਲਾ, ਲਾ, ਚੱਲ ਲਾ, ਲਾ ਯਾਰ ਤੂੰ।
ਪਹਿਲਾਂ ਬੰਦ ਕਰਾਏ ਹੁੰਦੇ, ਖੁੱਲਾ ਕੇ ਹਾਰ ਪਾ ਦਿੰਦੇ ਯਾਰ।
ਚੱਲ ਆਪਾਂ ਗੱਲ ਹੀ ਕਰਨੀ, ਤੁਸੀਂ ਲਾਓ, ਅਸੀਂ ਚੱਕਾਂਗੇ।
ਕਿਉਂ ਸਾਡੀ ਜਗ੍ਹਾ ਨਹੀਂ ਹੈਗਾ।
ਤੂੰ ਇੱਥੇ ਲਾ, ਮੈਂ
ਦੇ ਘਰਾਂ ਚੋਂ ਚੱਕੋ।
ਉਹ ਗਿਆਰਾਂ ਫੇਸ ਦੀ ਗੱਲ ਛੱਡ, ਤੂੰ
ਤੈਨੂੰ ਹੁਣੇ
ਇੱਥੇ ਵੀ ਛੱਡ, ਮੇਰਾ ਤਾਂ ਕੰਮ ਨਹੀਂ।
ਹੁਣ ਲਾ ਯਾਰ।
ਤੁਹਾਡੀ ਯਾਰ, ਤੁਸੀਂ ਐਵੇਂ ਮਾਰੀ ਨਾ ਗੱਲਾਂ, ਤੂੰ
ਓਏ, ਤੂੰ ਗਿਆਰਾਂ ਫੇਸ ਦੀ ਗੱਲ ਛੱਡ, ਹੁਣ ਲਾ।
ਉਹ ਯਾਰ ਅੱਖਾਂ ਕੱਢਦੇ ਨੇ ਯਾਰ ਇਹ ਸਾਰੇ ਨੂੰ, ਸਾਰੇ ਤੁਸੀਂ ਕੱਢਦੇ ਹੋ।
ਕਿੱਡਾ ਡੀਜੀਪੀ, ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼ ਨਹੀਂ ਤੈਨੂੰ।
ਤੇਰੇ ਮੈਂ ਜਿੱਥੇ ਕੀ ਹਿੰਮਤ ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ ਲਵਾ।
ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ ਦੇ
ਉਹ
ਤੇਰਾ ਜਿੱਥੇ
ਹੈਗੇ ਨੇ।
ਯਾਰ ਕਰ ਲਾਂਗੇ ਅਸੀਂ,
ਹਮੇ ਨਹੀਂ ਚੱਕਣੇ।
ਉਹ ਪੈਟਰੋਲ ਉਹ ਪੈਟ- ਉਹ ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਹੋਇਆ, ਉੱਥੇ ਜਾ ਕੇ ਵੇਖੋ।
ਅਸੀਂ ਅਸੀਂ ਆਪਣੀ ਡਿਊਟੀ ਕਰਨੀ ਹੈ। ਤੇਰੇ ਹਾਂ ਤੇਰੇ ਮੁਤਾਬਕ ਚੱਲਣਾ ਅਸੀਂ, ਅਸੀਂ
ਨਹੀਂ ਕਰਨੀ ਅਸੀਂ।
ਹੁਣ ਗਿਆਰਾਂ ਵਜੇ ਨੂੰ ਵੜ ਰਹੇ ਹੋ, ਤੂੰ ਇੱਥੇ ਹੀ ਗੱਲ ਕਰ,
ਆਪਣੇ ਮੁਤਾਬਕ ਚੱਲਣਾ। ਅਸੀਂ ਦਸ ਵਜੇ ਗਏ ਭਾਜੀ, ਤੁਸੀਂ ਨਾ
ਅਸੀਂ ਚੱਕ ਦੇ ਨਹੀਂ।
ਇੱਥੇ ਹੀ ਗੱਲ ਕਰ।
ਬੋਲੋ ਕਿਰਪਾ ਕਰਕੇ।
ਨਹੀਂ, ਆਪਾਂ ਇਹ ਕਹਿ ਰਹੇ ਹਾਂ ਵੀ ਜਿੰਨਾ
ਗਿਆਰਾਂ ਫੇਸ ਨਹੀਂ ਚੱਕਿਆ, ਬਾਰਾਂ।
ਭਾਜੀ ਕਰਾਉਣ ਲੱਗੇ ਆ, ਉੱਚੀ ਨਹੀਂ ਬੋਲਣਾ ਹੈਗਾ ਤੁਸੀਂ।
ਰੋਜ਼ ਦੇਖਣਾ ਤੁਸੀਂ ਮਾਰਕੀਟ। ਤੁਸੀਂ ਕਿਉਂ ਨਹੀਂ ਤੁਸੀਂ ਉੱਚੀ ਬੋਲੋਗੇ?
ਤੁਸੀਂ ਰਹਿਣ ਦਖਲ ਨਹੀਂ ਦੇਣਾ ਤੁਸੀਂ ਇਸ ਕੰਮ ਦੇ ਵਿੱਚ।
ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਮੈਂ ਡਿਊਟੀ ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ। ਤੁਸੀਂ ਤੁਸੀਂ ਲਓ, ਤੁਸੀਂ ਪੁਲਿਸ ਹੰਡਰਡ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ ਤੇ ਮੈਂ ਦਊਂਗਾ, ਮੈਂ ਦਊਂਗਾ।
ਚਲੋ ਮੈਂ ਚੱਲਦਾ, ਤੁਸੀਂ ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਲਈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ ਹੈ?
ਹਾਂ, ਬਾਰੀ ਇਹਨਾਂ ਗੱਲਾਂ ਨੂੰ ਤੁਸੀਂ ਕੀ ਸਮਝਦੇ ਆ?
ਕੀ ਸਮਝਦੇ ਹੋ ਤੁਸੀਂ ਮੈਨੂੰ? ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ ਤੁਸੀਂ?
ਆ ਤੁਸੀਂ ਕਾਹਦਾ ਰੱਬ ਦੇਣਾ ਹੈ?
ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ, ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ, ਹੁਣੇ ਕਰੋ।
ਸਾਡੇ ਤੇ ਉਹ ਪੈ ਕੋਈ। ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਉਹ ਤੇ ਫਿਰ ਤੂੰ ਕਬਜ਼ਾ ਕਰ ਲੈਣਾ, ਬਰਾਂਡੇ ਤੇ ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ, ਪਬਲਿਕ ਪੈਸੇ 'ਚ ਆ ਹੈ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ, ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਹਾਂ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ ਫਿਰ, ਸਾਫ਼ ਕਰੋ ਫਿਰ, ਦਸ ਫੇਸ ਸਾਫ਼ ਕਰੋ।
ਤੁਸੀਂ ਲਗਾਓ, ਅਸੀਂ ਚੱਕਦੇ ਆ। ਕੋਈ ਨਹੀਂ ਫਿਰ।
ਆਪਾਂ ਦੱਸਣਾ ਨੀ। ਕਿਉਂ ਨਹੀਂ ਦੱਸਣਾ?
ਇਹ ਤਾਂ
ਇੱਕ ਹੀ ਸਾਈਡ ਬੰਦ ਕਰਾਓ।
ਘਰਾਂ ਦੇ ਜੇਸੀਬੀ
ਭਾਜੀ, ਦਸ ਫੇਸ ਕਰਾਂਗੇ।
ਸਾਰੇ ਰੋਜ਼ ਲੱਗਦਾ ਸੀ।
ਚੱਲੀ ਸੀ ਵੀ
ਨਹੀਂ
ਚੱਲ ਲਾ ਯਾਰ ਤੂੰ
ਲਾ ਫਿਰ।
ਨਹੀਂ, ਮੈਂ ਨਹੀਂ ਲਾਣਾ।
ਬਾਹਰ ਗਈ।
ਮੇਰੀ ਮੇਰੀ ਗੱਲ ਨਹੀਂ, ਜਿਹੜੇ ਲੱਗਦੇ ਸੀ ਪਹਿਲਾਂ ਬੰਦ ਕਰਾਏ ਹੁੰਦੇ।
ਐਕਸ਼ਨ ਕਰਕੇ ਦਿਖਾ ਚੱਲ।
ਰੋਜ਼ ਲੱਗਦੇ ਯਾਰ।
ਉਹ ਤੁਸੀਂ ਤੁਸੀਂ ਹੁਣ ਲਾਓ ਯਾਰ, ਲਾਓ, ਲਾ ਫਿਰ ਚੱਲ।
ਅੱਜ ਤਾਂ- ਮੈਂ ਤਾਂ ਲਾਣਾ ਹੀ ਨਹੀਂ, ਅਸੀਂ ਤਾਂ ਰੋਜ਼ ਦੇਖਦੇ, ਵੀਹ ਸਾਲ ਹੋ ਗਏ
ਜਾਂ ਹੁਣ ਬੰਦ ਕਰਾਉਣ ਆ ਗਏ, ਹੁਣ ਤੁਸੀਂ ਲੜ ਰਹੇ ਆ।
ਲਾਓ, ਲਾਓ, ਚੱਲ ਲਾ, ਲਾ ਯਾਰ ਤੂੰ।
ਪਹਿਲਾਂ ਬੰਦ ਕਰਾਏ ਹੁੰਦੇ, ਖੁੱਲਾਂਗੇ ਹਰ ਬੰਦ ਕਰਦੇ ਯਾਰ।
ਚੱਲ ਆਪਾਂ ਗੱਲ ਹੀ ਕਰਨੀ, ਤੁਸੀਂ ਲਾਓ, ਅਸੀਂ ਚੱਕਾਂਗੇ।
ਲੜਨਾ ਕਿਉਂ? ਸਾਰੀ ਜਗ੍ਹਾ ਹੀ ਫੇਰ ਹੈਗਾ।
ਹਾਂ, ਲਾਣ ਦੋ, ਚੱਕਣ ਦੋ।
ਉਹਦੇ ਘਰਾਂ ਚੋਂ ਚੱਕੋ।
ਉਹ ਤੂੰ ਇੱਥੇ ਲਾ, ਮੈਂ ਤੈਨੂੰ ਹੁਣੇ
ਤੂੰ ਗਿਆਰਾਂ ਫੇਰ ਦੀ ਗੱਲ ਛੱਡ, ਤੂੰ ਹੁਣ ਲਾ ਯਾਰ।
ਇੱਥੇ ਵੀ ਸਾਡਾ ਮੇਰਾ ਤਾਂ ਕੰਮ ਨਹੀਂ।
ਤੁਹਾਡੀ ਯਾਰ ਤੁਸੀਂ ਸ਼ਰਮ ਮਾਰੀਆਂ ਗੱਲਾਂ, ਤੂੰ
ਓਏ, ਤੂੰ ਗਿਆਰਾਂ ਫੇਰ ਦੀ ਗੱਲ ਛੱਡ, ਹੁਣ ਲਾ।
ਉਹ ਯਾਰ ਅੱਖਾਂ ਕੱਢਦੇ ਨੇ ਯਾਰ ਇਹ ਸਾਰੇ।
ਕਿੱਡਾ ਡੀਜੀਪੀ, ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼
ਸਾਰੇ ਤੁਸੀਂ ਕੱਢਦੇ ਹੋ।
ਤੇਰੇ ਮੈਂ ਜਿੱਥੇ ਕੀ ਹਿੰਮਤ ਹੈ, ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ
ਨਹੀਂ ਤੈਨੂੰ। ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ ਦੇ ਹੈਗੇ
ਤੇਰਾ ਜਿੱਥੇ
ਉਹ ਯਾਰ ਕਰ ਲਾਂਗੇ
ਨੇ।
ਹਮੇ ਨਹੀਂ ਚੱਕਣੇ।
ਅਸੀਂ, ਅਸੀਂ ਅਸੀਂ ਆਪਣੀ ਡਿਊਟੀ ਕਰਨੀ ਹੈ।
ਉਹ ਪੈਟਰੋਲ ਉਹ ਪੈਟ- ਉਹ ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਹੋਇਆ, ਉੱਥੇ ਜਾ ਕੇ ਵੇਖੋ।
ਤੇਰੇ ਹਾਂ ਤੇਰੇ ਮੁਤਾਬਕ ਚੱਲਣਾ ਅਸੀਂ
ਨਹੀਂ ਕਰਨੀ ਅਸੀਂ ਅਸੀਂ
ਹੁਣ ਗਿਆਰਾਂ ਫੇਸ ਨੂੰ ਪੜ ਰਹੇ ਹੋ, ਤੂੰ ਇੱਥੇ ਹੀ ਗੱਲ ਕਰ, ਇੱਥੇ ਹੀ ਗੱਲ ਕਰ।
ਅਸੀਂ ਆਪਣੇ ਮੁਤਾਬਕ ਚੱਲਣਾ। ਅਸੀਂ ਦਸ ਵਜੇ ਆਏ ਭਾਜੀ, ਤੁਸੀਂ ਨਾ ਬੋਲੋ ਕਿਰਪਾ ਕਰਕੇ।
ਨਹੀਂ, ਆਪਾਂ ਇਹ ਕਹਿ ਰਹੇ ਹਾਂ ਵੀ ਜਨਾਬ।
ਗਿਆਰਾਂ ਫੇਸ ਨਹੀਂ।